ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਫਾਜ਼ਿਲਕਾ ਦੇ ਮਹਾਰਾਜਾ ਅਗਰਸੈਨ ਚੌਂਕ ਦੇ ਨੇੜੇ ਇੱਕ ਸਾਈਕਲ ਚਾਲਕ ਲੜਕੀ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਆਟੋ ਰਿਕਸ਼ਾ ਪਲਟ ਗਿਆ, ਜਿਸ ਦੇ ਵਿੱਚ ਸਕੂਲੀ ਬੱਚੇ ਸਵਾਰ ਸਨ, ਜਿਨ੍ਹਾਂ ਦੇ ਵਿੱਚੋਂ ਦੋ ਨੂੰ ਚੋਟਾਂ ਲੱਗੀਆਂ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਆਟੋ ਨੂੰ ਸਿੱਧਾ ਕੀਤਾ ਗਿਆ ਅਤੇ ਬੱਚਿਆਂ ਨੂੰ ਬਾਹਰ ਕੱਢਿਆ ਗਿਆ ਅਤੇ ਜ਼ਖਮੀਆਂ ਦੀ ਮੱਲਮ ਪੱਟੀ ਭਾਰਤ ਮੈਡੀਕਲ ਦੇ ਸੰਚਾਲਕ ਲਵਲੀ ਵੱਲੋਂ ਕੀਤੀ ਗਈ। ਜਾਣਕਾਰੀ ਦਿੰਦੇ ਹੋਏ ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਇੱਕ ਲੜਕੀ ਸਾਈਕਲ ਤੇ ਜਾ ਰਹੀ ਸੀ, ਜਿਸ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਆਟੋ ਰਿਕਸ਼ਾ ਪਲਟ ਗਿਆ ਹੈ, ਜਿਸ ਦੇ ਵਿੱਚ ਸਕੂਲੀ ਬੱਚੇ ਸਵਾਰ ਸਨ, ਜਿਨ੍ਹਾਂ ਦੇ ਵਿੱਚੋਂ ਦੋ ਨੂੰ ਚੋਟਾਂ ਲੱਗੀਆਂ, ਜਿਨ੍ਹਾਂ ਨੂੰ ਮੌਕੇ ਤੇ ਹੀ ਭਾਰਤ ਮੈਡੀਕਲ ਸਟੋਰ ਦੇ ਸੰਚਾਲਕਾਂ ਵੱਲੋਂ ਫਸਟ ਏਡ ਦਿੱਤੀ ਗਈ। ਉਧਰ ਇਸ ਦੀ ਸੂਚਨਾ ਬੱਚਿਆਂ ਦੇ ਮਾਪਿਆਂ ਨੂੰ ਦੇ ਦਿੱਤੀ ਗਈ ਹੈ, ਜਿਸ ਦੇ ਚਲਦਿਆਂ ਬੱਚਿਆਂ ਦੇ ਮਾਪੇ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਬੱਚਿਆਂ ਦੀ ਸਾਰ ਸੰਭਾਲ ਕੀਤੀ ਗਈ।
ਆਟੋ ਵਾਲਾ ਆ ਰਿਹਾ ਸੀਗਾ, ਅੱਗੋਂ ਗੁੱਡੀਆਂ ਨੇ ਕ੍ਰੋਸ ਕੀਤਾ ਤੇ ਉਸੇ ਵੇਲੇ ਆਟੋ ਵਾਲੇ ਨੇ ਮੋੜਿਆ ਤੇ ਆਟੋ ਪਲਟ ਗਿਆ।
ਵੈਸੇ ਬੱਚੇ ਤਾਂ ਰਹਿ ਗਈ?
ਬੱਚੇ, ਇੱਕ ਬੱਚੇ ਥੋੜੀ ਜਿਹੀ ਲੱਗੀ ਹੈ ਜੀ ਬੱਚੇ ਦੇ।
ਇਹ ਕਿਹੜੇ ਸਕੂਲ ਦੇ ਬੱਚੇ ਨੇ?
ਕੌਣ ਸਾ ਸਕੂਲ?
ਲਵਲੀ, ਕੀ ਗੱਲ ਹੋਈ?
ਇਹ ਸਰ, ਇਹ ਆਟੋ ਆ ਰਿਹਾ ਸੀ ਆਪਣੀ ਸਾਈਡ ਤੇ, ਇੱਕ ਲੜਕੀ ਕ੍ਰੋਸ ਕਰਨ ਲੱਗੀ ਏ। ਉਹ ਵਿਚਾਰੇ ਕ੍ਰੋਸ ਕਰਦੇ ਕਰਦੇ ਬਚਾਉਣ ਲੱਗੇ ਆਟੋ ਨੂੰ ਵਿਚਾਰਾ ਤਾਂ ਸਪੀਡ ਤੇ ਠੀਕ ਸੀ, ਪਰ ਉਹ ਅਚਾਨਕ ਹੀ ਧੁੰਦ ਦੇ ਕਾਰਨ ਥੋੜਾ ਨਜ਼ਰ ਨਹੀਂ ਆਇਆ, ਆਟੋ ਪਲਟ ਗਈ।
ਅੱਛਾ।
ਬੱਚੇ ਦੇ ਵਿੱਚ ਦੋ ਬੱਚੇ ਥੋੜੇ ਜਿਹੇ ਘਾਇਲ ਹੋਏ ਨੇ, ਇੱਕ ਦੇ ਸਿਰ ਤੇ ਸੱਟ ਲੱਗੀ, ਇੱਕ ਤੇ ਸ਼ੋਲਡਰ ਥੋੜਾ ਜਿਹਾ ਪ੍ਰੈਸ ਹੈ ਬੱਚੇ ਦੇ। ਬਾਕੀ ਬੱਚੇ ਅਸੀਂ ਟਾਈਮ ਸਿਰ ਆ ਕੇ ਸਾਰਿਆਂ ਨੇ, ਮਾਰਕੀਟ ਵਾਲਿਆਂ ਨੇ ਇਕੱਠੇ ਕਰਕੇ ਬੱਚਿਆਂ ਨੂੰ ਸੰਭਾਲ ਕੇ ਆਟੋ ਨੂੰ ਸਿੱਧਾ ਕਰਕੇ ਉਵੇਂ ਹੀ ਠੀਕ ਕਰਤਾ ਸੀ ਆਟੋ ਵਾਲਿਆਂ ਨੇ। ਡਰਾਈਵਰ ਵੀ ਬਚ ਗਿਆ, ਕੁਝ ਬੱਚੇ ਵੈਸੇ ਹੀ ਠੀਕ ਵਿਚਾਰੇ, ਬੱਚੇ ਥੋੜੇ ਜਿਹੇ ਘਬਰਾ ਗਏ ਆਟੋ ਡਿੱਗਣ ਨਾਲ, ਬੱਚੇ ਸਾਰੇ ਯਕਦਮ ਆਵਾਜ਼ਾਂ ਆਉਣ ਲੱਗ ਪਈ ਚੀਕਣ ਦੀ ਬੱਚਿਆਂ ਨੂੰ। ਫਿਰ ਬੱਚਿਆਂ ਨੂੰ ਥੋੜਾ ਜਿਹਾ ਅਸੀਂ ਹੌਸਲਾ ਦੇ ਕੇ ਪਾਣੀ ਪੂਣੀ ਪਿਲਾ ਕੇ ਬੱਚਿਆਂ ਨੂੰ ਠੀਕ ਨੇ, ਕੋਈ ਦਿੱਕਤ ਨਹੀਂ। ਬੱਚਿਆਂ ਦੇ ਪੇਰੈਂਟਸ ਨੂੰ ਅਸੀਂ ਫੋਨ ਕਰਤਾ ਹੈ, ਉਹ ਐਡਜਸਟ ਆ ਰਹੇ ਨੇ ਤੇ ਹੁਣੇ ਉਹ ਬੱਚਿਆਂ ਨੂੰ ਉਹਨਾਂ ਦੇ ਸਪੁਰਦ ਕਰ ਦਿੱਤਾ ਜਾਏਗਾ ਪਰ ਪੇਰੈਂਟਸ।
ਆਟੋ ਵਾਲਾ ਕੌਣ ਹੈ?
ਆਟੋ ਵਾਲਾ ਸਰ ਲੋਕਲ ਹੀ ਆਟੋ ਵਾਲਾ ਇੱਧਰ ਹੈ ਜੀ, ਲੋਕਲ ਹੀ ਆਟੋ ਵਾਲਾ ਤਾਂ।
ਅੱਛਾ, ਠੀਕ ਹੈ। ਕਿੰਨੇ ਬੱਚੇ ਸੀਗੇ ਆਟੋ ਦੇ ਵਿੱਚ?
ਬੱਚੇ ਦੇ ਵਿੱਚ ਸਰ ਹੈਗੇ ਸੀ ਟੋਟਲ 8 ਜਾਂ 9 ਬੱਚੇ ਹੈਗੇ ਸੀ ਆਟੋ 'ਚ।
ਅੱਛਾ, ਠੀਕ ਹੈ।